ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੈਂ ਬਿਨਾਂ ਕੱਪੜਿਆਂ ਦੇ ਬੈੱਡ ਨਾਲ ਬੰਨੀ ਹੋਈ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੇਰਾ ਸਰੀਰ ਦਰਦ ਕਰਦਾ ਸੀ। ਇੱਦਾਂ ਦੀ ਹਾਲਤ ਦੇਖ ਕੇ ਮੈਂ ਚੀਕਾਂ ਮਾਰਨ ਲੱਗੀ। ਮੈਂ ਚੰਗੀ ਕੁੜੀ ਸੀ। ਮੇਰੇ ਸਾਹਮਣੇ ਅਮਨ ਬੈਠਾ ਸੀ, ਜਿਹਨੂੰ ਦੇਖ ਕੇ ਮੈਂ ਉੱਚੀ-ਉੱਚੀ ਚੀਕਾਂ ਮਾਰਨ ਲੱਗੀ। ਉਹ ਮੇਰੇ ਸਾਰੇ ਸਰੀਰ ਨੂੰ ਦੇਖ ਚੁੱਕਿਆ ਸੀ, ਮੇਰੀ ਇੱਜ਼ਤ ਨਾਲ ਖੇਡ ਚੁੱਕਿਆ ਸੀ। ਸੋਫੇ ਤੇ ਬੈਠਾ ਸੀ। ਉੱਠ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਤੂੰ ਮੇਰੇ ਸਾਹਮਣੇ ਕਿਉਂ ਏਦਾਂ ਬਿਨਾਂ ਕੱਪੜਿਆਂ ਦੇ ਪਈ ਆਂ? ਮੈਂ ਤੇਰਾ ਸਾਰਾ ਸਰੀਰ ਦੇਖ ਲਿਆ, ਹੁਣ ਆਪਣੇ ਆਪ ਨੂੰ ਲੁਕੋ ਲੈ। ਤੇਰੀ ਬੇਹੋਸ਼ੀ ਵਿੱਚ ਮੈਂ ਤੇਰੀ ਇੱਜ਼ਤ ਲੁੱਟੀ ਆ, ਹੁਣ ਤਿਆਰ ਹੋ ਜਾ, ਮੈਂ ਤੈਨੂੰ ਤੇਰੀ ਹੋਸ਼ ਵਿੱਚ ਹੀ ਬਰਬਾਦ ਕਰੂੰਗਾ। ਤੇਰੇ ਸਾਰੇ ਸਰੀਰ ਨੂੰ ਮੈਂ ਆਪਣੀਆਂ ਅੱਖਾਂ ਵਿੱਚ ਕੈਦ ਕਰ ਲਿਆ। ਇਹ ਕਹਿ ਕੇ ਉਹ ਮੇਰੇ ਉੱਪਰ ਹੀ ਆ ਗਿਆ। ਇਹ ਉਦੋਂ ਦੀ ਗੱਲ ਹੈ, ਮੈਂ ਰੋਂਦੀ ਸੀ, ਮੈਂ ਬਰਬਾਦ ਹੋ ਗਈ ਸੀ। ਮੇਰਾ ਸਾਰਾ ਦੁਨੀਆ ਵਿੱਚ ਕੋਈ ਨਹੀਂ ਸੀ, ਮੈਂ ਇਕੱਲੀ ਹੋ ਗਈ ਸੀ। ਮੇਰੀ ਮਾਂ ਸੀ, ਉਹ ਵੀ ਮੇਰੇ ਤੋਂ ਦੂਰ ਹੋ ਗਈ ਸੀ। ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਦੇਖਿਆ ਸੀ, ਨਾ ਨਾਨਾ ਨਾਨੀ, ਕਿਉਂਕਿ ਮੇਰੇ ਮੰਮੀ ਪਾਪਾ ਨੇ ਭੱਜ ਕੇ ਵਿਆਹ ਕਰਵਾਇਆ ਸੀ। ਉਹ ਆਪਣੀ ਜ਼ਿੰਦਗੀ ਜਿਉਂਦੇ ਹੁੰਦੇ ਸੀ। ਮੇਰੇ ਘਰੇ ਜਾਣ ਦੇ ਲਈ ਦਿਲ ਨਹੀਂ ਕਰਦਾ ਸੀ। ਮੈਂ ਸ਼ਮਸ਼ਾਨ ਘਾਟ ਵਿੱਚ ਬੈਠ ਕੇ ਆਪਣੀ ਮਾਂ ਦਾ ਚੇਤਾ ਦੇਖਦੀ ਸੀ। ਮੈਂ ਆਪਣਾ ਦਿਲ ਮਜ਼ਬੂਤ ਕਰ ਲਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਮਾਂ ਦੇ ਨਾਲ ਮਰ ਜਾਣਾ। ਤੀਸਰਾ ਦਿਨ ਹੋਇਆ, ਪਰ ਮੈਂ ਰੋਂਦੀ ਰਹੀ। ਮੇਰੇ ਵਿੱਚ ਵੀ ਹਿੰਮਤ ਥੋੜ੍ਹੀ ਸੀ। ਮੈਂ ਆਪਣੀ ਅੱਖਾਂ ਦੇ ਹੰਝੂ ਸਾਫ਼ ਕੀਤੇ ਤੇ ਸੋਚਦੀ ਸੀ ਕਿ ਇਸ ਦੁਨੀਆ ਦੇ ਨਾਲ ਮੈਂ ਲੜਨਾ, ਮੈਂ ਬਹਾਦਰ ਬਣਨਾ। ਮੇਰੀ ਮਾਂ ਮੇਰੇ ਤੋਂ ਦੂਰ ਹੋ ਗਈ ਸੀ, ਮੈਂ ਇਕੱਲੀ ਨੇ ਹੀ ਸਾਰਿਆਂ ਨਾਲ ਮੁਕਾਬਲਾ ਕਰਨਾ। ਮੈਂ ਉੱਥੋਂ ਘਰ ਆ ਗਈ। ਮੇਰਾ ਘਰ ਬਿਲਕੁਲ ਖਾਲੀ ਸੀ। ਮੈਂ ਆਪਣਾ ਢਿੱਡ ਭਰਨ ਦੀ ਗੱਲ ਕਰਦੀ ਸੀ। ਹੁਣ ਮੈਂ ਕਿਸੇ ਤੋਂ ਵੀ ਨਹੀਂ ਡਰਨਾ ਸੀ। ਮੈਂ ਆਪਣਾ ਫੋਨ ਚੱਕਿਆ ਤੇ ਉਹਦੇ ਵਿੱਚ ਖਬਰਾਂ ਦੇਖਣ ਲੱਗੀ, ਮੈਨੂੰ ਕੋਈ ਨੌਕਰੀ ਮਿਲ ਸਕੇ। ਮੈਂ ਅਖਬਾਰ ਚੁੱਕੀ ਤਾਂ ਦੇਖਿਆ ਉਹਦੇ ਵਿੱਚ ਮੈਨੂੰ ਇੱਕ ਨੰਬਰ ਮਿਲਿਆ। ਉੱਥੇ ਇੱਕ ਨੌਕਰੀ ਦੀ ਐਡ ਸੀ। ਨੰਬਰ ਲਾਉਂਦੇ ਹੀ ਮੈਂ ਸੋਚ ਲਿਆ ਕਿ ਕੱਲ੍ਹ ਜਾਊਂਗੀ। ਅਲਮਾਰੀ ਖੋਲ੍ਹ ਕੇ ਮੈਂ ਸਾਰੇ ਡਾਕੂਮੈਂਟ ਇਕੱਠੇ ਕੀਤੇ। ਅਗਲੇ ਦਿਨ ਮੈਂ ਨੌਕਰੀ ਦੇ ਲਈ ਚਲੀ ਗਈ। ਮੈਨੂੰ ਇੰਗਲਿਸ਼ ਆਉਂਦੀ ਸੀ। ਮੈਂ ਸੰਸਕਾਰੀ ਧੀ ਸੀ। ਆਪਣੇ ਕੱਪੜਿਆਂ ਵੱਲ ਬਹੁਤ ਧਿਆਨ ਦਿੰਦੀ ਸੀ। ਮੈਂ ਆਪਣਾ ਮੂੰਹ ਲੁਕੋ ਲਿਆ ਸੀ। ਬਸ ਮਜਬੂਰੀ ਸੀ ਦੀ ਵਜ੍ਹਾ ਨਾਲ ਮੈਂ ਘਰੋਂ ਨਿਕਲੀ ਸੀ, ਕਿਉਂਕਿ ਇਸ ਦੁਨੀਆ ਵਿੱਚ ਮੈਂ ਇਕੱਲੀ ਹੋ ਗਈ ਸੀ। ਮੈਨੂੰ ਜਿਉਂਦੀ ਰਹਿਣ ਦੇ ਲਈ ਖਾਣ ਪੀਣ ਤੇ ਹੋਰ ਵੀ ਕਈ ਕੰਮ ਕਰਨੇ ਪੈਣੇ ਸੀ। ਇਸ ਲਈ ਮੈਂ ਨੌਕਰੀ ਦੇ ਲਈ ਘਰ ਤੋਂ ਤੁਰ ਪਈ ਸੀ। ਮੈਨੂੰ ਆਪਣੀ ਮਾਂ ਦਾ ਅਹਿਸਾਸ ਹੁੰਦਾ ਸੀ, ਕਿਉਂਕਿ ਉਹਨੇ ਮੈਨੂੰ ਪੜ੍ਹਾਇਆ ਸੀ। ਮੈਂ ਆਫਿਸ ਦੇ ਵਿੱਚ ਗਈ ਤਾਂ ਉੱਥੇ ਬੈਠ ਗਈ ਤੇ ਉੱਥੇ ਬੈਠ ਕੇ ਬੌਸ ਦਾ ਇੰਤਜ਼ਾਰ ਕਰਦੀ ਸੀ। ਅਮਨ ਜਿੱਦਾਂ ਹੀ ਆਇਆ, ਉਹਦੀਆਂ ਨਜ਼ਰਾਂ ਮੇਰੇ ਤੇ ਪਈਆਂ। ਉਹਨੇ ਆਪਣੀ ਐਨਕ ਲਾ ਕੇ ਮੈਨੂੰ ਧਿਆਨ ਨਾਲ ਦੇਖਿਆ। ਉਹ ਮੈਨੂੰ ਮੁਸਕਰਾ ਕੇ ਕਹਿਣ ਲੱਗਾ, ਤੁਸੀਂ ਕਿਸ ਕੰਮ ਲਈ ਆਏ ਹੋ?
ਉਹਨੇ ਮੈਨੂੰ ਪਿਆਰ ਨਾਲ ਪੁੱਛਿਆ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਆਪਣੀ ਅਖਬਾਰ ਵਿੱਚ ਐਡ ਦਿੱਤੀ ਸੀ ਜੌਬ ਦੀ। ਉਹਨੇ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਤੇ ਹੱਸ ਪਿਆ, ਕਹਿਣ ਲੱਗਾ, ਸ਼ਾਇਦ ਤੁਸੀਂ ਕਾਫੀ ਦੇਰ ਬਾਅਦ ਅਖਬਾਰ ਨੂੰ ਦੇਖਿਆ, ਇਹ 2-3 ਦਿਨ ਪਹਿਲਾਂ ਦੀ ਗੱਲ ਹੈ। ਹੁਣ ਮੈਨੂੰ ਅੰਦਾਜ਼ਾ ਸੀ ਕਿ ਮੈਂ ਕੋਈ ਗਲਤ ਅਖਬਾਰ ਦੇਖ ਲਈ ਸੀ। ਮੈਂ ਹਜੇ ਉੱਠ ਕੇ ਜਾਣ ਵਾਲੀ ਸੀ ਕਿ ਉਹਨੇ ਮੈਨੂੰ ਰੋਕ ਲਿਆ। ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਉਹਨੇ ਕਿਹਾ ਕਿ ਮੇਰੇ ਆਫਿਸ ਵਿੱਚ ਆ ਜਾਓ। ਮੈਂ ਉਹਦੇ ਪਿੱਛੇ ਪਿੱਛੇ ਚਲੀ ਗਈ। ਮੈਂ ਹਮੇਸ਼ਾ ਆਪਣੀਆਂ ਅੱਖਾਂ ਵਿੱਚ ਸ਼ਰਮ ਰੱਖਦੀ ਸੀ। ਮੈਨੂੰ ਪਤਾ ਸੀ ਕਿ ਇਹ ਕਿਸੇ ਨੂੰ ਵੀ ਆਪਣਾ ਦੀਵਾਨਾ ਕਰ ਸਕਦੀ ਹਾਂ। ਕੁਝ ਗੱਲਾਂ ਨੂੰ ਪੁੱਛਣ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਕੱਲ੍ਹ ਨੂੰ ਤੁਸੀਂ ਜੁਆਇਨ ਕਰ ਲਓ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਸੀ ਕਿਉਂਕਿ ਇਸ ਕੰਪਨੀ ਵਿੱਚ ਨੌਕਰੀ ਮਿਲਣੀ ਬਹੁਤ ਔਖੀ ਸੀ, ਪਰ ਇੱਥੇ ਮੈਨੂੰ ਜਲਦੀ ਹੀ ਸਿਲੈਕਟ ਕਰ ਲਿਆ ਸੀ। ਮੈਂ ਉਹਨਾਂ ਦਾ ਧੰਨਵਾਦ ਕੀਤਾ। ਉਹਨੇ ਮੈਨੂੰ ਆਪਣੀ ਨੌਕਰੀ ਦੇ ਵਿੱਚ ਚੁਣਿਆ ਸੀ। ਮੈਂ ਆਫਿਸ ਅਗਲੇ ਦਿਨ ਆ ਗਈ। ਜੋ ਕੈਬਨ ਮੇਰਾ ਸੀ, ਮੈਂ ਉੱਥੇ ਜਾ ਕੇ ਬੈਠ ਗਈ। ਲੈਪਟਾਪ ਖੋਲ੍ਹਿਆ ਤੇ ਕੰਮ ਕਰਨ ਲੱਗ ਪਈ। ਜਿੱਦਾਂ ਜਿੱਦਾਂ ਸਮਾਂ ਲੰਘਣ ਲੱਗਿਆ, ਆਫਿਸ ਵਾਲੇ ਉੱਥੋਂ ਚਲੇ ਗਏ। ਮੈਨੂੰ ਇਸ ਗੱਲ ਦੀ ਹੈਰਾਨੀ ਸੀ ਕਿ ਬੌਸ ਨੇ ਮੈਨੂੰ ਕਿਹਾ ਸੀ ਕਿ ਸ਼ਾਮ 5 ਵਜੇ ਤੱਕ ਛੁੱਟੀ ਹੁੰਦੀ ਹੈ, ਪਰ ਇੱਥੇ ਤਾਂ ਸਾਰੇ ਜਲਦੀ ਚਲੇ ਗਏ ਸੀ। ਪਰ ਕਿਉਂ ਇੰਨੀ ਜਲਦੀ ਜਾਂਦੇ ਸੀ? ਸ਼ਾਮ 5 ਵਜੇ ਛੁੱਟੀ ਹੁੰਦੀ ਸੀ। ਹੌਲੀ ਹੌਲੀ ਸਾਰੇ ਚਲੇ ਗਏ। ਅਮਨ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਪ੍ਰਿਆ, ਕੀ ਤੈਨੂੰ ਘਰ ਨਹੀਂ ਜਾਣਾ? ਤੂੰ ਹਜੇ ਤੱਕ ਇੱਥੇ ਬੈਠੀ ਹੈ। ਉਹਦੀ ਗੱਲ ਸੁਣ ਕੇ ਮੈਂ ਕਿਹਾ, ਕੀ ਮਤਲਬ ਮੈਂ ਇੱਥੇ ਬੈਠੀ ਹਾਂ? ਤੁਸੀਂ ਕਿਹਾ ਸੀ ਕਿ 5 ਵਜੇ ਛੁੱਟੀ ਹੁੰਦੀ ਹੈ। ਉਹ ਕਹਿਣ ਲੱਗਾ, ਸ਼ਾਇਦ ਮੇਰੇ ਕੋਲੋਂ ਗਲਤੀ ਹੋ ਗਈ, ਸਾਰਾ ਸਟਾਫ 3 ਵਜੇ ਚਲਾ ਜਾਂਦਾ ਹੈ। ਕੋਈ ਗੱਲ ਨਹੀਂ, ਅਸੀਂ ਇਕੱਠੇ ਰੋਟੀ ਖਾ ਸਕਦੇ ਹਾਂ। ਜਿੱਦਾਂ ਹੀ ਉਹਨੇ ਮੈਨੂੰ ਰੋਟੀ ਦੇ ਲਈ ਕਿਹਾ, ਮੈਂ ਨੋਟ ਕੀਤਾ ਕਿ ਦੁਪਹਿਰ ਦੀ ਰੋਟੀ ਵਾਪਸ ਭੇਜ ਦਿੱਤੀ। ਮੈਂ ਨਾ ਕਰ ਦਿੱਤੀ, ਰੋਟੀ ਖਾਣ ਦੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਮੈਂ ਫਟਾਫਟ ਆਪਣਾ ਬੈਗ ਚੁੱਕਿਆ ਤੇ ਬਾਹਰ ਚਲੀ ਗਈ। ਮੈਨੂੰ ਉਹਦੀਆਂ ਹਰਕਤਾਂ ਅਜੀਬ ਜਿਹੀਆਂ ਲੱਗੀਆਂ ਸੀ। ਉਹ ਜਿਵੇਂ ਆਪਣੇ ਦਿਲ ਵਿੱਚ ਕਹਿੰਦਾ ਸੀ ਕਿ ਕਦੋਂ ਤੱਕ ਬਚੇਂਗੀ, ਇੱਕ ਦਿਨ ਤਾਂ ਮੈਂ ਤੈਨੂੰ ਆਪਣੇ ਜਾਲ ਵਿੱਚ ਫਸਾ ਹੀ ਲਊਂਗਾ, ਤੂੰ ਮੈਨੂੰ ਪਸੰਦ ਆ ਗਈ। ਆਪਣੇ ਨਾਲ ਹੀ ਗੱਲਾਂ ਕਰਨ ਲੱਗਿਆ ਹੋਇਆ ਸੀ। ਉਹਦੇ ਚਿਹਰੇ ਤੇ ਸ਼ੈਤਾਨੀ ਜਿਹੀ ਸੀ। ਪਤਾ ਨਹੀਂ ਉਹ ਮੇਰੇ ਨਾਲ ਕੀ ਕਰਨ ਵਾਲਾ ਹੈ, ਪਰ ਮੈਂ ਪਸੰਦ ਆ ਗਈ ਸੀ। ਅਮਨ ਕੋਈ ਕੁੜੀ ਪਸੰਦ ਆ ਗਈ ਤਾਂ ਉਸਨੂੰ ਹਾਸਲ ਕਰਕੇ ਹੀ ਰਹੂਗਾ, ਚਾਹੇ ਕੁਝ ਵੀ ਹੋ ਜਾਵੇ। ਉਸਨੂੰ ਪ੍ਰਿਆ ਸੀ, ਬੜੇ ਹੀ ਸਖਤ ਲਿਹਾਜ਼ੇ ਦੀ ਕੁੜੀ ਹੈ। ਕੰਮ ਦੇ ਇਲਾਵਾ ਕਿਸੇ ਨਾਲ ਗੱਲ ਕਰਨੀ ਵੀ ਪਸੰਦ ਨਹੀਂ ਕਰਦੀ। ਉਹਨੇ ਕਿਸੇ ਨੂੰ ਵੀ ਸੂਟ ਸਲਵਾਰ ਪਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਸੀ, ਤਾਂ ਫਿਰ ਮੈਨੂੰ ਕਿੱਦਾਂ ਰੱਖ ਸਕਦਾ ਸੀ? ਇਹ ਗੱਲ ਸਾਰੇ ਵਰਕਰਾਂ ਦੇ ਮਨਾਂ ਵਿੱਚ ਚੱਲਦੀ ਸੀ। ਮੇਰੇ ਨਾਲ ਉਹਦਾ ਵਰਤਾਓ ਵੀ ਬਿਲਕੁਲ ਵਧੀਆ ਸੀ, ਪਰ ਉਹਦਾ ਨਜ਼ਰੀਆ ਅਜੀਬ ਸੀ। ਉਹ ਮੇਰੇ ਕੋਲ ਆਉਂਦਾ ਤੇ ਚੁੱਪ ਕਰਕੇ ਖੜ੍ਹਾ ਰਹਿੰਦਾ ਤੇ ਫਾਈਲ ਹੱਥ ਵਿੱਚ ਲੈ ਕੇ ਕੁਝ ਗੱਲਾਂ ਕਰਨ ਲੱਗ ਜਾਂਦਾ। ਮੈਂ ਨਰਵਸ ਹੋ ਜਾਂਦੀ, ਪਰ ਕੁਝ ਨਹੀਂ ਕਹਿੰਦੀ ਸੀ। ਉਹ ਬਦਤਮੀਜ਼ੀ ਨਹੀਂ ਕਰਦਾ ਸੀ, ਬਸ ਦੂਰੀ ਬਣਾ ਕੇ ਰੱਖਦਾ ਸੀ। ਇਸ ਤਰੀਕੇ ਨਾਲ ਸੁਣਦਾ ਸੀ ਤੇ ਮੈਂ ਕੰਮ ਕਰਦੀ ਸੀ, ਪਰ ਮੈਂ ਉਹਨੂੰ ਕੁਝ ਨਹੀਂ ਕਹਿ ਸਕਦੀ ਸੀ। ਹਰ ਇੱਕ ਦਿਨ ਮੈਨੂੰ ਏਦਾਂ ਮਹਿਸੂਸ ਹੁੰਦਾ ਸੀ ਕਿ ਮੇਰੇ ਦਿਲ ਵਿੱਚ ਡਰ ਪੈਦਾ ਕਰਨ ਲੱਗ ਪਿਆ।
ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਆਫਿਸ ਵਿੱਚ ਛੁੱਟੀ ਤੋਂ ਬਾਅਦ ਥੋੜ੍ਹੀ ਦੇਰ ਇੱਥੇ ਰੁਕ ਜਾਇਓ, ਮੈਂ ਤੇਰੇ ਨਾਲ ਕੋਈ ਗੱਲ ਕਰਨੀ। ਉਹਦੀ ਗੱਲ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਉਹਨੂੰ ਮੇਰੇ ਨਾਲ ਕੋਈ ਕੰਮ ਸੀ ਤਾਂ ਮੈਨੂੰ ਹੁਣੇ ਹੀ ਦੱਸ ਦਿੰਦਾ, ਮੈਂ ਉਹਨੂੰ ਹਾਂ ਕਰ ਦਿੰਦੀ। ਪਰ ਉਹ ਕਹਿਣ ਲੱਗਾ ਕਿ ਮੈਂ ਤੈਨੂੰ ਹੁਣ ਨਹੀਂ ਕਹਿ ਸਕਦਾ, ਬਹੁਤ ਜ਼ਰੂਰੀ ਕੰਮ ਹੈ, ਮੈਂ ਤੁਹਾਨੂੰ ਕੁਝ ਟਾਈਮ ਬਾਅਦ ਦੱਸ ਦੇਵਾਂਗਾ, ਪਰੇਸ਼ਾਨ ਹੋਣ ਦੀ ਲੋੜ ਨਹੀਂ। ਮੈਂ ਅਮਨ ਦੀ ਗੱਲ ਸੁਣ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਕਹਿਣ ਲੱਗਿਆ, ਠੀਕ ਹੈ, ਜਿੱਦਾਂ ਤੁਸੀਂ ਕਹੋਗੇ। ਮੈਂ ਚੁੱਪ ਕਰ ਗਈ। ਸਮਾਂ ਲੰਘਦਾ ਗਿਆ, ਸ਼ਾਮ ਹੋਈ, ਸਾਰੇ ਚਲੇ ਗਏ ਸੀ। ਮੈਂ ਤਾਂ ਉਹਦਾ ਇੰਤਜ਼ਾਰ ਕਰਦੇ ਕਾਫੀ ਦੇਰ ਬਾਅਦ ਉਹਨੇ ਮੈਨੂੰ ਆਪਣੇ ਕੈਬਿਨ ਵਿੱਚ ਬੁਲਾਇਆ। ਮੇਰੇ ਕੋਲ ਆਇਆ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਮੈਂ ਕੰਬ ਗਈ ਸੀ। ਮੈਂ ਉਹਨੂੰ ਕਿਹਾ, ਤੁਸੀਂ ਇਹ ਕੀ ਕਰ ਰਹੇ ਹੋ? ਕਹਿਣ ਲੱਗਾ, ਕੁਝ ਨਹੀਂ। ਉਹ ਮੇਰੇ ਕੋਲ ਆਇਆ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਪਿੱਛੇ ਹੋ ਗਈ। ਬਿਨਾਂ ਕੁਝ ਸੋਚੇ ਸਮਝੇ ਮੈਂ ਉਹਦੇ ਮੂੰਹ ਤੇ ਥੱਪੜ ਮਾਰ ਦਿੱਤਾ। ਮੈਂ ਕਿਹਾ, ਮੇਰੇ ਤੋਂ ਪਰੇ ਹੋ ਜਾਓ, ਮੈਨੂੰ ਇਹ ਨੌਕਰੀ ਨਹੀਂ ਚਾਹੀਦੀ। ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਘਟੀਆ ਇਨਸਾਨ ਦੇ ਨਾਲ ਕੰਮ ਕਰਾਂ। ਇਹ ਕਹਿ ਕੇ ਮੈਂ ਉੱਥੋਂ ਜਾਣ ਲੱਗੀ ਸੀ ਤਾਂ ਉਹਨੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਕਹਿਣ ਲੱਗਾ, ਕਿੱਥੇ ਚੱਲੀ ਐ ਮੈਨੂੰ ਛੱਡ ਕੇ? ਮੈਂ ਤੈਨੂੰ ਅਹਿਸਾਸ ਦਿਵਾਉਣਾ ਚਾਹੁੰਦਾ ਹਾਂ ਕਿ ਮੈਂ ਸਿਰਫ ਤੈਨੂੰ ਪਸੰਦ ਕਰਦਾ, ਤੇਰੇ ਨਾਲ ਪਿਆਰ ਕਰਨ ਲੱਗ ਪਿਆ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਤੋਂ ਨਫ਼ਰਤ ਕਰਦੀ ਹਾਂ, ਮੈਂ ਦੁਬਾਰਾ ਤੇਰੇ ਕੋਲ ਆਉਣਾ ਨਹੀਂ ਚਾਹੂੰਗੀ। ਮੈਂ ਥੁੱਕਦੀ ਹਾਂ ਤੇਰੇ ਤੇ, ਤੇਰੀ ਜੋਬ ਤੇ, ਤੇਰੇ ਮੂੰਹ ਤੇ। ਤੇਰੇ ਵਰਗੇ ਵੱਡੇ ਇਨਸਾਨ ਦੇ ਨਾਲ ਮੈਂ ਇੱਕ ਮਿੰਟ ਵੀ ਰਹਿ ਨਹੀਂ ਸਕਦੀ। ਮੈਨੂੰ ਗੱਲਾਂ ਨਾ ਸਮਝਾ, ਮੈਂ ਇੱਦਾਂ ਦੀ ਨਹੀਂ ਜੋ ਆਪਣੀ ਇੱਜ਼ਤ ਵੇਚ ਕੇ ਆਪਣਾ ਕੰਮ ਕਰਦੀ। ਮੈਂ ਗੁੱਸੇ ਨਾਲ ਬੋਲੀ ਤੇ ਬਾਹਰ ਚਲੀ ਗਈ। ਮੈਂ ਕਾਹਲੀ ਕਾਹਲੀ ਤੁਰਦੀ ਸੀ, ਆਪਣੀ ਅੱਖਾਂ ਨਾਲ ਨੋਟ ਕਰਦੀ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਇਹ ਮੇਰਾ ਵਹਿਮ ਉਹਦੀਆਂ ਹਰਕਤਾਂ ਨਾਲ ਸਹੀ ਨਹੀਂ ਸੀ। ਉਹ ਇੱਕ ਨੰਬਰ ਦਾ ਘਟੀਆ ਇਨਸਾਨ ਸੀ। ਮੈਂ ਉਹਦੇ ਬਾਰੇ ਵਿੱਚ ਸੋਚਦੀ ਸੀ, ਮੈਂ ਆਪਣਾ ਵਹਿਮ ਸਮਝਦੀ ਸੀ, ਪਰ ਉਹਨੇ ਯਕੀਨ ਦਿਵਾ ਦਿੱਤਾ। ਮੈਂ ਘਰ ਆ ਕੇ ਰੋਂਦੀ ਸੀ। ਮੈਂ ਆਪਣੀ ਮਾਂ ਨੂੰ ਰੋਂਦੀ ਸੀ ਕਿ ਮੈਨੂੰ ਇਕੱਲੀ ਛੱਡ ਕੇ ਕਿਉਂ ਚਲੀ ਗਈ? ਕੌਣ ਸੀ ਮੇਰਾ ਇਸ ਦੁਨੀਆ ਵਿੱਚ ਤੇਰੇ ਬਿਨਾਂ? ਮੈਂ ਕਿੱਦਾਂ ਬੇਰਹਿਮ ਦੁਨੀਆ ਦੇ ਨਾਲ ਲੜੂੰਗੀ? ਮੈਂ ਆਪਣੇ ਆਪ ਨੂੰ ਮਜ਼ਬੂਤ ਕਰਕੇ ਦਿਖਾਉਂਗੀ, ਜੇ ਮੈਨੂੰ ਹਿੰਮਤ ਦੇ ਸਕੇ। ਮੈਂ ਰੋਂਦੀ ਸੀ, ਮੈਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਜਦੋਂ ਮੈਂ ਛੋਟੀ ਸੀ ਤਾਂ ਮੇਰੇ ਪਾਪਾ ਦੀ ਮੌਤ ਹੋ ਗਈ। ਮੈਂ ਕਿਸੇ ਰਿਸ਼ਤੇਦਾਰ ਨੂੰ ਨਹੀਂ ਦੇਖਿਆ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਪਾਪਾ ਦੀ ਮੌਤ ਤੋਂ ਬਾਅਦ ਆਪਣੀ ਮਾਂ ਦੇ ਨਾਲ ਬਹੁਤ ਔਖਾ ਟਾਈਮ ਦੇਖਿਆ ਸੀ, ਪਰ ਰੱਬ ਦੇ ਸਿਵਾ ਉਹਨੇ ਕਿਸੇ ਨੂੰ ਵੀ ਨਹੀਂ ਧਿਆਇਆ ਸੀ। ਮੈਂ ਇਹ ਇਰਾਦਾ ਕੀਤਾ ਸੀ ਕਿ ਮੈਂ ਹਿੰਮਤ ਰੱਖਣੀ। ਅਗਲੇ ਦਿਨ ਫਿਰ ਮੈਂ ਆਪਣੀ ਫਾਈਲ ਚੁੱਕੀ ਤੇ ਇੰਟਰਵਿਊ ਦੇ ਲਈ ਚਲੀ ਗਈ। ਸਾਰਾ ਦਿਨ ਘੁੰਮਦੀ ਫਿਰਦੀ ਰਹੀ, ਮੈਨੂੰ ਕੋਈ ਵੀ ਨੌਕਰੀ ਨਹੀਂ ਮਿਲੀ। ਮੈਨੂੰ ਪਤਾ ਸੀ ਕਿ ਮੈਨੂੰ ਇੰਨੀ ਜਲਦੀ ਨੌਕਰੀ ਨਹੀਂ ਮਿਲਣੀ, ਕਿਉਂਕਿ ਨੌਕਰੀਆਂ ਵੀ ਸਿਫਾਰਸ਼ ਵਾਲਿਆਂ ਨੂੰ ਹੀ ਮਿਲਦੀ ਹੈ, ਹੋਰ ਕਿਸੇ ਨੂੰ ਨਹੀਂ। ਕਾਫੀ ਟਾਈਮ ਦੇ ਬਾਅਦ ਸ਼ਾਮ ਹੋ ਗਈ।
ਹੁਣ ਏਦਾਂ ਦਾ ਟਾਈਮ ਲੰਘਦਾ ਜਾ ਰਿਹਾ ਸੀ। ਸ਼ਾਮ ਤੋਂ ਰਾਤ ਹੋ ਗਈ। ਸੜਕ ਤੇ ਮੈਂ ਤੁਰੀ ਜਾਂਦੀ ਸੀ, ਆਸੇ-ਪਾਸੇ ਕੁਝ ਨਹੀਂ ਸੀ। ਅਚਾਨਕ ਕੋਈ ਗੱਡੀ ਮੇਰੇ ਕੋਲ ਆ ਕੇ ਰੁਕੀ। ਗੱਡੀ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਇੱਕਦਮ ਮੈਂ ਆਪਣੀ ਚੁੰਨੀ ਨੂੰ ਠੀਕ ਕੀਤਾ। ਇੱਕ ਮੁੰਡਾ ਮੇਰੇ ਵੱਲ ਦੇਖਦਾ ਸੀ, ਪਤਾ ਨਹੀਂ ਉਹ ਕੌਣ ਸੀ। ਉਹਨੇ ਮੇਰੇ ਚਿਹਰੇ ਤੇ ਰੁਮਾਲ ਰੱਖਿਆ ਤੇ ਮੈਂ ਬੇਹੋਸ਼ ਹੋ ਗਈ। ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਕਿੱਥੇ ਲੈ ਕੇ ਗਿਆ। ਕਮਰੇ ਵਿੱਚ ਬਿਲਕੁਲ ਹਨੇਰਾ ਸੀ, ਸਿਰਫ ਮਾੜੀ ਜਿਹੀ ਲਾਈਟ ਜਗਦੀ ਸੀ। ਮੇਰਾ ਜਿਸਮ ਇੱਕਦਮ ਸੁੰਨ ਹੋ ਗਿਆ। ਮੇਰੀਆਂ ਅੱਖਾਂ ਜਦੋਂ ਖੁੱਲ੍ਹੀਆਂ ਤਾਂ ਮੈਨੂੰ ਦਰਦ ਹੁੰਦਾ ਸੀ, ਜਿੱਦਾਂ ਕਿਸੇ ਨੇ ਮਾਰ-ਮਾਰ ਕੇ ਮੇਰਾ ਸਰੀਰ ਦੁਖਣ ਲਾਇਆ ਹੋਵੇ। ਅਚਾਨਕ ਮੈਨੂੰ ਅਹਿਸਾਸ ਹੋਇਆ ਕਿ ਮੇਰੇ ਨਾਲ ਕੁਝ ਹੋਇਆ। ਮੈਂ ਚੀਕਾਂ ਮਾਰਨ ਲੱਗੀ, ਕਿਹਨੇ ਮੇਰੇ ਨਾਲ ਇਹ ਸਭ ਕੁਝ ਕੀਤਾ? ਤਾਂ ਜੋ ਕੁਝ ਵੀ ਮੇਰੇ ਨਾਲ ਇਹ ਕੀਤਾ, ਰੱਬ ਤੈਨੂੰ ਕਦੇ ਨਹੀਂ ਛੱਡੂਗਾ। ਮੈਂ ਚੀਕ-ਚੀਕ ਕੇ ਕਹਿੰਦੀ ਸੀ। ਜਦੋਂ ਕਮਰਾ ਖੁੱਲ੍ਹਿਆ ਤਾਂ ਮੈਨੂੰ ਪੈਰਾਂ ਦੀ ਆਵਾਜ਼ ਆਉਣ ਲੱਗੀ। ਏਦਾਂ ਲੱਗਦਾ ਸੀ ਜਿੱਦਾਂ ਕੋਈ ਕਮਰੇ ਵਿੱਚ ਆਇਆ ਤੇ ਹੱਸਣ ਦੀ ਆਵਾਜ਼ ਆਉਣ ਲੱਗ ਪਈ ਸੀ। ਇਸ ਆਵਾਜ਼ ਨੂੰ ਮੈਂ ਕਿੱਦਾਂ ਭੁੱਲ ਸਕਦੀ ਸੀ? ਕਿੰਨੇ ਦਿਨਾਂ ਤੋਂ ਮੈਂ ਇਹ ਆਵਾਜ਼ ਸੁਣਦੀ ਸੀ। ਸਾਰੇ ਕਮਰੇ ਵਿੱਚ ਲਾਈਟ ਜਗਣ ਲੱਗ ਪਈ ਸੀ। ਹੈਰਾਨੀ ਨਾਲ ਉਸ ਬੰਦੇ ਨੂੰ ਦੇਖਣ ਲੱਗੀ ਜੋ ਮੇਰੇ ਸਾਹਮਣੇ ਖੜ੍ਹਾ ਸੀ। ਮੈਂ ਆਪਣਾ ਆਪ ਨੂੰ ਮੂੰਹ ਨਹੀਂ ਲਗਾਉਣਾ ਚਾਹੁੰਦੀ ਸੀ, ਪਰ ਮੇਰੇ ਹੱਥ ਬੰਨ੍ਹੇ ਸੀ। ਮੈਂ ਹਿੱਲਣ ਦੀ ਵੀ ਕੋਸ਼ਿਸ਼ ਕਰ ਰਹੀ ਸੀ, ਆਪਣੇ ਆਪ ਨੂੰ ਛੁਡਾ ਰਹੀ ਸੀ ਕਿ ਮੈਨੂੰ ਛੱਡ ਦਿਓ, ਕੌਣ ਹੋ ਤੁਸੀਂ? ਇੱਕ ਬੰਦਾ ਹੱਸਦਾ ਹੋਇਆ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਿਆ, ਖਤਮ ਹੋ ਗਿਆ ਤੇਰੀ ਸਾਰੀ ਅਕੜ, ਘਮੰਡ, ਤੈਨੂੰ ਆਪਣੇ ਹੁਸਨ ਤੇ
ਉਹ ਬਰਬਾਦ ਹੋ ਗਈ।
ਹੁਣ ਸਭ ਕੁਝ ਮਿੱਟੀ ਵਿੱਚ ਮਿਲ ਗਿਆ। ਮੈਂ ਇੱਕਦਮ ਆਪਣਾ ਆਪ ਤੇ ਹੈਰਾਨ ਸੀ। ਖਬਰਦਾਰ ਜੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਤੂੰ ਮੇਰੇ ਨਾਲ ਕੀ ਕੀਤਾ? ਮੈਂ ਉਹਨੂੰ ਚੀਕ-ਚੀਕ ਕੇ ਕਹਿੰਦੀ ਸੀ। ਅਮਨ ਮੇਰੇ ਵੱਲ ਦੇਖ ਕੇ ਕਹਿਣ ਲੱਗਾ, ਕੀ ਹੋ ਗਿਆ ਮੇਰੀ ਜਾਨ, ਕਿਉਂ ਰੋਂਦੀ ਆ? ਅਜੇ ਤਾਂ ਮੈਂ ਤੇਰੇ ਨਾਲ ਕੁਝ ਕੀਤਾ ਹੀ ਨਹੀਂ। ਮੈਂ ਤੈਨੂੰ ਬਹੁਤ ਪਿਆਰ ਦੇਣਾ ਚਾਹੁੰਦਾ। ਮੇਰੇ ਬੁੱਲ੍ਹਾਂ ਤੇ ਆਪਣੇ ਹੱਥ ਫੇਰਨ ਲੱਗ ਪਿਆ ਤੇ ਕਹਿਣ ਲੱਗਾ, ਪਹਿਲਾਂ ਇੱਕ ਵਾਰ ਮੈਂ ਤੇਰੀ ਇੱਜ਼ਤ ਬੇਹੋਸ਼ੀ ਦੀ ਹਾਲਤ ਵਿੱਚ ਲੁੱਟੀ, ਹੁਣ ਤੈਨੂੰ ਹੋਸ਼ ਵਿੱਚ ਲਿਆ ਕੇ ਸਭ ਕੁਝ ਹੀ ਕਰੂੰਗਾ ਤੇ ਪੂਰੇ ਮਜ਼ੇ ਨਾਲ ਕਰੂੰਗਾ। ਮੈਂ ਕੁਝ ਹੋਰ ਵੀ ਕਰ ਸਕਦਾ ਹਾਂ ਤੇਰੇ ਨਾਲ। ਤੂੰ ਮੈਨੂੰ ਠੁਕਰਾਇਆ, ਤੂੰ ਹੰਕਾਰ ਗਈ ਸੀ, ਤੇਰਾ ਸਾਰਾ ਹੰਕਾਰ ਮੈਂ ਖਤਮ ਕਰ ਦੇਣਾ ਹੈ। ਮੈਂ ਉੱਦਾਂ ਦਾ ਕੁਝ ਨਹੀਂ ਕਰਦਾ, ਪਰ ਤੂੰ ਮੇਰੇ ਥੱਪੜ ਮਾਰ ਦਿੱਤਾ ਸੀ। ਇਸ ਗੱਲ ਦਾ ਬਦਲਾ ਲੈ ਕੇ ਹੀ ਰਹੂੰਗਾ ਮੈਂ ਤੇਰੇ ਨਾਲ ਵਿਆਹ ਕਰਵਾ ਕੇ। ਤੂੰ ਮੇਰੀ ਪਸੰਦ ਹੈ, ਸੱਚੀ ਤੂੰ ਤਾਂ ਇੱਕ ਬਿਲਕੁਲ ਚੰਗੀ ਕੁੜੀ ਹੈ ਜਿਹਨੂੰ ਕਿਸੇ ਨੇ ਹੱਥ ਨਹੀਂ ਲਾਇਆ। ਮੈਂ ਇੱਕ ਮਿੰਟ ਲਾਇਆ ਤੈਨੂੰ ਬਰਬਾਦ ਕਰਨ ਵਿੱਚ। ਮੈਂ ਤੈਨੂੰ ਕਿਸੇ ਹੋਰ ਦੇ ਹੁੰਦਾ ਨਹੀਂ ਦੇਖ ਸਕਦਾ ਕਿਸੇ ਵੀ ਹਾਲ ਵਿੱਚ। ਵਿਆਹ ਕਰਵਾਉਣਾ ਤਾਂ ਸੱਚ ਵਿੱਚ ਇੱਕ ਚੰਗੀ ਹੋਣਾ, ਏਦਾਂ ਦੀਆਂ ਕੁੜੀਆਂ ਕਿਸਮਤ ਵਾਲਿਆਂ ਨੂੰ ਮਿਲਦੀਆਂ। ਮੈਂ ਉਹਨੂੰ ਕਿਹਾ ਕਿ ਤੂੰ ਬਹੁਤ ਘਟੀਆ ਇਨਸਾਨ ਹੈ। ਉਹ ਮੈਨੂੰ ਕਹਿਣ ਲੱਗਾ, ਤੂੰ ਮੇਰੀ ਹਵਸ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਇਹ ਕਹਿ ਕੇ ਉਹ ਮੇਰੇ ਉੱਪਰ ਆ ਗਿਆ ਤੇ ਮੇਰੇ ਜਿਸਮ ਤੇ ਆਪਣੇ ਹੱਥ ਫੇਰ ਰਿਹਾ ਸੀ। ਉਹਦੀ ਇਸ ਹਰਕਤ ਨੇ ਮੇਰੇ ਸਰੀਰ ਵਿੱਚ ਅੱਗ ਲਾ ਦਿੱਤੀ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਹਦੇ ਹੱਥ ਏਦਾਂ ਲੱਗਦੇ ਸੀ ਜਿੱਦਾਂ ਕਿਸੇ ਨੇ ਬਲਦੀ ਹੋਈ ਅੱਗ ਵਿੱਚ ਮੈਨੂੰ ਸੁੱਟ ਦਿੱਤਾ ਹੋਵੇ। ਉਹ ਮੈਨੂੰ ਕਹਿਣ ਲੱਗਿਆ, ਤੂੰ ਮੇਰਾ ਆਫਿਸ ਜੁਆਇਨ ਕਰਨ ਆਈ ਸੀ।
ਇੰਨੀ ਮਾਸੂਮ ਬਣਨ ਦੀ ਕੋਈ ਲੋੜ ਨਹੀਂ, ਤੇਰੇ ਵਰਗੀਆਂ ਮਾਸੂਮ ਕੁੜੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਉਹਨੇ ਆਪਣੀ ਬਲਦੀ ਸਿਗਰਟ ਮੇਰੇ ਬੁੱਲ੍ਹਾਂ 'ਤੇ ਲਾ ਦਿੱਤੀ ਤੇ ਕਹਿਣ ਲੱਗਾ, ਹੁਣ ਖਿਆਲ ਆਇਆ ਮੇਰੇ ਬਾਰੇ ਵਿੱਚ? ਉਹਨੇ ਮੇਰੇ ਬੁੱਲ੍ਹਾਂ ਨੂੰ ਗਰਮ-ਗਰਮ ਸਿਗਰਟ ਲਾਈ ਸੀ ਤੇ ਕਹਿਣ ਲੱਗਾ, ਕਿੱਦਾਂ ਮਹਿਸੂਸ ਹੁੰਦਾ ਇੱਕ ਏਦਾਂ ਦੇ ਬੰਦੇ ਦਾ ਪਿਆਰ ਤੇਰੇ ਜਿਸਮ 'ਤੇ ਹੋਵੇ, ਤੇਰੇ ਹੋਸ਼ ਵਿੱਚ ਰਹਿੰਦੇ ਹੋਏ ਮੇਰੇ ਪਿਆਰ ਦੇ ਲਈ ਕੁੜੀਆਂ ਤੜਫਦੀਆਂ, ਮੈਂ ਕਿਸੇ ਵੀ ਕੀਮਤ 'ਤੇ ਤੈਨੂੰ ਛੱਡਣ ਵਾਲਾ ਨਹੀਂ। ਮੈਂ ਉਸਦੇ ਅੱਗੇ ਹੱਥ ਜੋੜ ਕੇ ਮਿੰਨਤਾਂ ਕਰਦੀ ਸੀ, ਤਰਲੇ ਕਰਦੀ ਸੀ, ਪਰ ਉਹਨੇ ਮੇਰੀ ਇੱਕ ਵੀ ਨਹੀਂ ਸੁਣੀ ਤੇ ਸਭ ਕੁਝ ਬਰਬਾਦ ਹੋ ਗਿਆ, ਕਿਉਂਕਿ ਉਹ ਬੰਦਾ ਹਵਸ ਦਾ ਭਰਿਆ ਹੋਇਆ ਸੀ। ਉਹਨੇ ਮੇਰੇ 'ਤੇ ਤਰਸ ਨਹੀਂ ਕੀਤਾ, ਮੇਰੀ ਜਾਨ ਹੀ ਕੱਢ ਦੇਣੀ ਸੀ। ਉਹਨੇ ਮੁਸਕਰਾਉਂਦੇ ਹੋਏ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਾ, ਬਹੁਤ ਅਫਸੋਸ ਹੋਇਆ, ਇੰਨੀ ਬੁਰੀ ਹਾਲਤ ਮੈਂ ਤੇਰੀ ਕਰ ਦਿੱਤੀ, ਪਰ ਗੱਲ ਇਹ ਹੈ ਕਿ ਤੂੰ ਆਰਾਮ ਨਾਲ ਮੇਰੀ ਜ਼ਿੰਦਗੀ ਵਿੱਚ ਆ ਜਾਂਦੀ ਤਾਂ ਕੀ ਹੋਣ ਲੱਗਾ ਸੀ? ਤੈਨੂੰ ਮੇਰੀ ਜ਼ਿੰਦਗੀ ਵਿੱਚ ਸ਼ਾਮਲ ਕਰਨ ਦੇ ਲਈ ਮੈਂ ਕਿਸੇ ਤੋਂ ਮਦਦ ਨਹੀਂ ਲੈਣੀ, ਨਾ ਹੀ ਤੇਰੇ ਮਾਂ-ਪਿਓ ਤੋਂ ਤੇ ਨਾ ਹੀ ਤੇਰੇ ਕਿਸੇ ਹੋਰ ਰਿਸ਼ਤੇਦਾਰਾਂ ਕੋਲ। ਇੱਕ ਹੀ ਇਕੱਲੀ ਕੁੜੀ ਹੁੰਦੇ ਹੋਏ ਵੀ ਇੰਨਾ ਤੇਰੇ 'ਚ ਗਰੂਰ ਸੀ, ਤੂੰ ਮੈਨੂੰ ਥੱਪੜ ਮਾਰਿਆ, ਤੇਰੀ ਇੰਨੀ ਔਕਾਤ। ਆਫਿਸ ਵਿੱਚ ਤੈਨੂੰ ਦੇਖਣ ਦੇ ਲਈ, ਇੱਕ ਝਲਕ ਦੇਖਣ ਦੇ ਲਈ ਮੈਂ ਤਰਸ ਜਾਂਦਾ ਸੀ। ਤੂੰ ਆਪਣੇ ਆਪ ਨੂੰ ਲੁਕੋ ਕੇ ਰੱਖਦੀ ਸੀ। ਮੈਨੂੰ ਇੰਨਾ ਬੁਰਾ ਲੱਗਦਾ ਸੀ ਕਿ ਮੈਂ ਤੇਰੇ ਹੁਸਨ ਨੂੰ ਹਮੇਸ਼ਾ ਦੇਖਣਾ ਚਾਹੁੰਦਾ ਸੀ। ਕੁਝ ਦੇਰ ਬਾਅਦ ਉਹ ਕਮਰੇ ਵਿੱਚੋਂ ਚਲਾ ਗਿਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੇਰੇ ਫੇਰ ਕੋਲ ਬੈਠਾ ਸੀ। ਕਹਿਣ ਲੱਗਾ, ਕਦੋਂ ਹਾਂ ਕਰੇਂਗੀ ਵਿਆਹ ਦੇ ਲਈ? ਮੇਰਾ
ਤੇਰੇ ਨਾਲ ਵਿਆਹ ਕਰਵਾ ਲਵਾਂ।
ਮੈਂ ਉਹਨੂੰ ਕਿਹਾ ਕਿ ਤੇਰੇ ਵਰਗੇ ਇਨਸਾਨ ਨਾਲ ਕਦੇ ਵੀ ਵਿਆਹ ਨਹੀਂ ਕਰਵਾ ਸਕਦੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਏਦਾਂ ਹੀ ਸੰਬੰਧ ਬਣਾਉਂਦਾ ਰਹੂੰਗਾ, ਇਹ ਕਿੱਦਾਂ ਮਹਿਸੂਸ ਕਰੇਂਗੀ? ਉਹਦੀਆਂ ਗੱਲਾਂ ਤੋਂ ਮੈਨੂੰ ਏਦਾਂ ਲੱਗਦਾ ਸੀ ਜਿੱਦਾਂ ਕਿਸੇ ਨੇ ਭਰੇ ਬਾਜ਼ਾਰ ਵਿੱਚ ਮੈਨੂੰ ਥੱਪੜ ਮਾਰ ਦਿੱਤਾ ਹੋਵੇ। ਉਹ ਮੈਨੂੰ ਕਹਿਣ ਲੱਗਾ ਕਿ ਚੱਲ ਠੀਕ ਹੈ, ਹੁਣ ਮੈਂ ਸੱਚ ਦੱਸਦਾ, ਕੱਲ੍ਹ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੋਊਗਾ, ਮੈਂ ਆਪਣਾ ਕੰਮ ਸ਼ੁਰੂ ਕਰਾਂ। ਉਹ ਮੇਰੇ ਕੋਲ ਆਉਣ ਲੱਗਾ ਤਾਂ ਮੈਂ ਆਪਣੇ ਹੱਥਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗੀ ਤਾਂ ਕਿ ਆਪਣੇ ਆਪ ਨੂੰ ਬਚਾ ਸਕਾਂ, ਪਰ ਮੇਰੇ ਹੱਥ ਇੰਨੇ ਬੰਨ੍ਹੇ ਹੋਏ ਸੀ ਕਿ ਮੈਂ ਕੁਝ ਵੀ ਨਹੀਂ ਕਰ ਸਕਦੀ ਸੀ। ਉਹ ਮੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹੈ, ਉਹਦਾ ਇੱਕ ਸ਼ਬਦ ਹਜੇ ਸੀ। ਮੈਂ
ਹੋ ਗਈ। ਮੈਂ ਉਸ ਨੂੰ ਕਿਹਾ, ਪਰ ਫੇਰ ਤੂੰ ਮੈਨੂੰ ਛੱਡ ਦੇਵੇਂਗਾ? ਮੈਂ ਰੋਂਦੀ ਹੋਈ ਨੇ ਕਿਹਾ। ਉਹ ਹੱਸਦਾ ਹੋਇਆ ਕਹਿਣ ਲੱਗਾ ਕਿ ਮੈਂ ਵਿਆਹ ਕਰਵਾ ਕੇ ਤੈਨੂੰ ਕਿਉਂ ਛੱਡੂੰਗਾ? ਵਿਆਹ ਕਰਵਾ ਲਿਆ। ਮੈਨੂੰ ਤਾਂ ਲੱਗਦਾ ਸੀ ਜਿੱਦਾਂ ਮੈਂ ਜਿਉਂਦੀ
ਲਾਸ਼ ਹਾਂ। ਮੇਰੇ ਕੋਲ ਕੋਈ ਵੀ ਆਪਸ਼ਨ ਨਹੀਂ ਸੀ। ਮੇਰੇ ਨਾਲ ਹਮੇਸ਼ਾ ਦੋ ਸੀ।
ਨੌਕਰਾਣੀਆਂ ਹੁੰਦੀਆਂ
ਵਿਆਹ ਤੋਂ ਬਾਅਦ ਮੈਨੂੰ ਕਹਿਣ ਲੱਗਾ ਕਿ ਤੂੰ
ਤੇਰੇ 'ਤੇ ਪੂਰਾ ਹੱਕ ਰੱਖਦਾ ਹਾਂ।
ਮੈਂ ਹਰ ਵੇਲੇ ਤੇਰੇ ਕੋਲ ਰਹੂੰਗਾ। ਉਹਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਚੁੱਕਿਆ ਤੇ ਕਮਰੇ ਵਿੱਚ ਲੈ ਆਇਆ। ਰਾਤ ਹੁੰਦੇ ਸਬਰ ਨਹੀਂ ਕੀਤਾ ਸੀ ਤੇ ਕਿਹਾ, ਤੈਨੂੰ ਪਤਾ ਹੈ ਕਿ ਮੇਰੇ ਅੰਦਰ ਕਿਸ ਤਰ੍ਹਾਂ ਦੀ ਅੱਗ ਬਲਦੀ ਹੈ, ਹੁਣ ਸਹਿਣ ਨਹੀਂ ਕਰ ਸਕਦੀ। ਮੈਂ ਬੇਸਬਰਾ ਇਨਸਾਨ ਹਾਂ। ਮੈਂ ਜਲਦੀ ਆਪਣਾ ਕੰਮ ਕਰਨ ਲਈ ਤਿਆਰ ਹੋ ਜਾਂਦਾ। ਮੈਂ ਦੂਰ ਰਹਿਣਾ ਪਸੰਦ ਨਹੀਂ ਕਰਦਾ। ਉਹਨੇ ਆਪਣੇ ਆਪ ਨੂੰ ਮੇਰੇ ਉੱਪਰ ਛੱਡਿਆ ਤਾਂ ਮੈਂ ਹਾਰ ਮੰਨ ਲਈ ਸੀ। ਮੈਂ ਆਪਣੇ ਆਪ ਨੂੰ ਉਹਦੇ ਹਵਾਲੇ ਛੱਡ ਦਿੱਤਾ ਸੀ। ਆਪਣੀਆਂ ਅੱਖਾਂ ਬੰਦ ਕਰਕੇ ਮੈਂ ਲੰਮੇ ਪਈ ਸੀ ਤੇ ਮੈਂ ਆਪਣੇ ਜਿਸਮ ਤੇ ਉਹਦੀ ਹਵਸ ਬਰਦਾਸ਼ਤ ਕਰਦੀ ਸੀ। ਕਮਰੇ ਵਿੱਚ ਥੋੜ੍ਹੀ ਜਿਹੀ ਲਾਈਟ ਜਗਦੀ ਸੀ। ਮੈਂ
ਪਰ ਉਹ ਫਿਰ
ਮੇਰੇ ਨਾਲ ਉਹ ਸਭ ਕੁਝ ਕਰਨਾ ਚਾਹੁੰਦਾ ਸੀ। ਮੈਂ ਪਿੱਛੇ ਕਰਨ ਦੀ ਕੋਸ਼ਿਸ਼ ਕਰਦੀ। ਮੈਂ ਕਿਹਾ, ਮੈਂ ਬਹੁਤ ਤਕਲੀਫ਼ 'ਚ ਹਾਂ। ਮੇਰੀਆਂ ਰਾਤਾਂ ਬਹੁਤ ਦਰਦ ਨਾਲ ਬੀਤੀਆਂ। ਸਵੇਰ ਨੂੰ ਮੇਰਾ ਚਿਹਰਾ ਬੇਰੰਗ ਹੋ ਗਿਆ ਸੀ। ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ ਤੇ ਹੈਰਾਨ ਸੀ ਕਿ ਇੰਨੀ ਜਲਦੀ ਮੇਰੀ ਜ਼ਿੰਦਗੀ ਵਿੱਚ ਕੋਈ ਹੈਵਾਨ ਕਿੱਦਾਂ ਆ ਸਕਦਾ ਹੈ। ਕਾਫ਼ੀ ਦੇਰ ਬਾਅਦ ਮੈਂ ਨਹਾ ਕੇ ਬਾਹਰ ਆਈ ਤਾਂ ਦਿਲ ਤਾਂ ਨਹੀਂ ਕਰਦਾ ਸੀ ਕਿ ਮੈਂ ਬਾਹਰ ਆਵਾਂ, ਪਰ ਮੈਂ ਕੈਦ ਵਿੱਚ ਬੰਦ ਹੋ ਗਈ। ਇਸ ਕੈਦ ਵਿੱਚ ਉਹ ਬੰਦਾ ਮੈਨੂੰ ਆਜ਼ਾਦ ਰੱਖਦਾ ਸੀ। ਇਸ ਘਰ ਵਿੱਚ ਮੈਨੂੰ ਹਰ ਥਾਂ ਜਾਣ ਦੀ ਪਰਮਿਸ਼ਨ ਸੀ। ਉਹ ਆਪਣੇ ਘਰ ਏਦਾਂ ਬੈਠਾ ਸੀ ਜਿੱਦਾਂ ਕੁਝ ਹੋਇਆ ਹੀ ਨਾ ਹੋਵੇ। ਮੈਂ ਹੌਲੀ ਜਿਹੀ ਉਹਦੇ ਕੋਲ ਆਈ ਤੇ ਬੈਠ ਕੇ ਉਹ ਮੈਨੂੰ ਕਹਿਣ ਲੱਗਾ ਕਿ ਚਲੋ ਰੋਟੀ ਖਾ ਲਓ, ਰੋਟੀ ਨਹੀਂ ਖਾਏਂਗੀ ਤਾਂ ਤੂੰ ਕਮਜ਼ੋਰ ਹੋ ਜਾਵੇਂਗੀ, ਫਿਰ ਮੇਰੇ ਪਿਆਰ ਨੂੰ ਬਰਦਾਸ਼ਤ ਕਿੱਦਾਂ ਕਰੇਂਗੀ? ਉਹ ਤਾਂ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਕੇ ਸ਼ਰਮਿੰਦਾ ਕਰਦਾ ਸੀ। ਮੈਂ ਉਹਦੇ ਜਾਲ ਵਿੱਚ ਫਸ ਗਈ ਸੀ। ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਉਹ ਹਰ ਰੋਜ਼ ਮੇਰੇ ਨਾਲ ਉਹ ਸਭ ਕੁਝ ਕਰਦਾ। ਮੇਰੇ ਵਿਆਹ ਨੂੰ 3 ਮਹੀਨੇ ਹੋ ਗਏ ਸੀ। ਇੱਕ ਰਾਤ ਮੇਰੇ ਨਾਲ ਉਹ ਸਭ ਕੁਝ ਕਰਦਾ ਸੀ ਤਾਂ ਮੈਂ ਬੇਹੋਸ਼ ਹੋ ਗਈ। ਉਹਨੇ ਡਰ ਨਾਲ ਡਾਕਟਰ ਨੂੰ ਬੁਲਾਇਆ ਤਾਂ ਉਹ ਮੇਰਾ ਚੈੱਕਅਪ ਕਰਨ ਲੱਗੀ ਤੇ ਕਹਿਣ ਲੱਗੀ, ਤੁਹਾਨੂੰ ਵਧਾਈ ਹੋਵੇ, ਤੁਹਾਡੀ ਘਰਵਾਲੀ ਪ੍ਰੈਗਨੈਂਟ ਹੋ ਗਈ ਹੈ। ਜਦੋਂ ਉਹਨੇ ਇਹ ਸੁਣਿਆ ਤਾਂ ਹੋਸ਼ ਆਉਂਦੇ ਹੀ ਮੈਨੂੰ ਆਪਣੇ ਗਲੇ ਲਾਇਆ ਤੇ ਕਹਿਣ ਲੱਗਿਆ, ਪ੍ਰਿਆ, ਕਿੰਨੀ ਖੁਸ਼ੀ ਦੀ ਗੱਲ ਹੈ, ਤੂੰ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਮੇਰੇ ਤਾਂ ਹੋਸ਼ ਉੱਡ ਗਏ। ਮੈਂ ਹੈਰਾਨ ਸੀ ਕਿ ਮੈਂ ਉਹਦਾ ਘਟੀਆ ਖੂਨ ਨੂੰ ਆਪਣੀ ਕੁੱਖ ਵਿੱਚ ਨਹੀਂ ਪਾਲ ਸਕਦੀ। ਮੈਂ ਉਹਨੂੰ ਕਿਹਾ ਕਿ ਤੇਰੀ ਇਹ ਗੰਦੀ ਔਲਾਦ ਕਿਸੇ ਨੂੰ ਹੋਰ ਦੀ ਧੀ ਦੀ ਜ਼ਿੰਦਗੀ ਬਰਬਾਦ ਕਰ ਦੇਊਗੀ। ਇਹ ਗੱਲ ਸੁਣ ਕੇ ਉਹਨੂੰ ਗੁੱਸਾ ਆਇਆ ਤੇ ਕਹਿਣ ਲੱਗਾ,
ਕਿੱਦਾਂ ਹੋਈ ਤੂੰ ਮੇਰੇ ਬੱਚੇ ਨੂੰ ਘਟੀਆ
ਔਲਾਦ ਕਹਿਣ ਦੀ? ਮੈਂ ਤੇਰੇ ਨਾਲ
ਆਪਣੀ ਘਰਵਾਲੀ ਨੂੰ ਕਿਹਾ ਕਿ ਮੈਂ ਤੇਰਾ ਬੱਚਾ ਨਹੀਂ ਜੰਮ ਸਕਦੀ। ਇਹ ਸੁਣਦੇ ਹੀ
ਉਹਨੇ ਮੇਰੀ
ਕੁਝ ਦੇਰ ਬਾਅਦ ਉਹਨੇ ਮੇਰੇ ਤੋਂ
ਮਾਫ਼ੀ ਮੰਗੀ ਤੇ ਕਹਿਣ ਲੱਗਾ,
ਹੁਣ ਮੈਨੂੰ ਥੋੜ੍ਹੀ
ਜਿਹੀ ਕਮਜ਼ੋਰੀ ਹੋ ਰਹੀ ਸੀ। ਮੈਂ ਆਪਣੇ ਆਪ ਨੂੰ ਕਿਹਾ ਕਿ ਮੈਨੂੰ ਆਪਣੀ ਸਿਹਤ ਨਹੀਂ ਠੀਕ ਲੱਗਦੀ। ਉਹ ਘਰ ਆਇਆ ਤੇ ਮੈਨੂੰ ਡਾਕਟਰ ਕੋਲ ਲੈ ਗਿਆ। ਉਹ ਹਰ ਰੋਜ਼ ਮੇਰੇ ਕੋਲ ਹੀ ਰਹਿੰਦਾ।
ਰੋਟੀ ਖਵਾਉਂਦਾ, ਮੇਰਾ ਬਹੁਤ ਧਿਆਨ ਰੱਖਦਾ।
ਏਦਾਂ ਹੀ ਉਹਨੇ ਮੇਰੇ
ਸ਼ਾਪਿੰਗ ਕੀਤੀ। ਉਸ ਦਿਨ ਮੈਂ ਉਹਨੂੰ ਫੋਨ ਕੀਤਾ ਤੇ ਖੁਸ਼ ਹੋ ਗਿਆ ਕਿ ਆਫਿਸ ਤੋਂ ਫਟਾਫਟ ਘਰ ਆਇਆ ਤੇ ਮਾਫ਼ੀ ਮੰਗਣ ਲੱਗਾ।
ਮੈਂ ਵੀ ਕੋਈ
ਮੈਂ ਵੀ ਉਹਨੂੰ ਪੂਰੇ ਹੱਕ ਨਾਲ ਗਲੇ
ਲਾਇਆ ਸੀ। ਮੈਂ ਮੰਨਦੀ
ਗ਼ਲਤ ਕੀਤਾ।
ਪਰ ਉਹ ਦਿਲ ਦਾ ਬਹੁਤ ਚੰਗਾ ਸੀ।
ਸੀ। ਮੈਂ ਉਹਦੇ ਨਾਲ ਬਿਤਾਊਂਗੀ। ਅਸੀਂ ਦੋਵੇਂ ਵਧੀਆ ਜ਼ਿੰਦਗੀ ਗੁਜ਼ਾਰਦੇ ਸੀ। ਰੱਬ ਨੇ ਮੈਨੂੰ
ਇੱਕ ਪਿਆਰੀ
ਦਿੱਤੀ ਸੀ। ਮੇਰੀ ਕੁੱਖ
ਭਰ ਦਿੱਤੀ ਸੀ। ਮੈਂ ਕੁਝ ਵੀ ਕਹਿੰਦੀ ਤਾਂ ਅਮਨ ਮੇਰੀ ਗੱਲ ਨੂੰ ਹੱਸ ਕੇ ਮੰਨ ਲੈਂਦਾ ਸੀ। ਮੇਰੇ ਬੱਚਾ ਹੋਣ ਤੋਂ 2 ਮਹੀਨੇ ਬਾਅਦ ਮੇਰੀ ਮਰਜ਼ੀ ਦੇ ਨਾਲ ਉਹ ਮੇਰੇ ਕੋਲ ਆਇਆ ਸੀ।
ਮੈਂ ਉਹਨੂੰ ਆਪਣਾ
ਸਭ ਕੁਝ ਦੇ ਦਿੱਤਾ ਸੀ। ਅੱਜ ਸਾਡੀ ਸੱਚ ਵਿੱਚ ਸੁਹਾਗਰਾਤ ਸੀ। ਪਹਿਲੀ ਵਾਰ ਮੈਂ ਅਮਨ ਦੇ ਨਾਲ ਉਹਦੇ ਪਿਆਰ ਵਿੱਚ ਸ਼ਾਮਲ ਹੋਈ ਸੀ ਤੇ ਉਹ ਵਾਰ-ਵਾਰ ਮੈਨੂੰ ਪੁੱਛਦਾ ਸੀ ਕਿ ਜੇ ਤੂੰ ਠੀਕ ਆਂ। ਮੈਨੂੰ ਫੁੱਲਾਂ ਵਾਂਗ ਟੱਚ ਕਰਦਾ ਸੀ। ਮੈਨੂੰ ਉਹਦੇ ਨਾਲ ਉਹੀ ਸਭ ਕੁਝ ਬਹੁਤ ਚੰਗਾ ਲੱਗਦਾ ਸੀ। ਮੈਂ ਆਪਣੀ ਜ਼ਿੰਦਗੀ ਉਹਦੇ ਨਾਲ ਗੁਜ਼ਾਰਨ ਦਾ ਫੈਸਲਾ ਕਰ ਲਿਆ ਸੀ।